ਗੁਰੂ ਦੇ ਕੋਲੋਂ ਸਮਰੱਥਾ ਹੈ, ਗੁਰੂ ਦੇ ਕੋਲੋਂ ਤਾਕਤ ਹੈ, ਗੁਰੂ ਦੇ ਕੋਲੋਂ ਜੁਗਤੀ ਹੈ। ਗੁਰੂ ਸਾਨੂੰ ਮਨੁੱਖ ਨੂੰ ਮਨੁੱਖ ਹੋਣਾ ਤੇ ਮਨੁੱਖ ਤੋਂ ਦੇਵਤਾ ਹੋਣ ਦੀ ਜਾਂਚ ਸਿਖਾਉਂਦੇ ਨੇ। ਪਰ ਉਹਦੇ ਲਈ ਜ਼ਰੂਰੀ ਹੈ ਵੀ ਅਸੀਂ ਸਤਿਗੁਰ ਦੀ ਬਾਣੀ ਨੂੰ ਆਪਣੇ ਨਿੱਜ ਜੀਵਨ ਦੇ ਅੰਦਰ ਕਿੰਨਾ ਕੁ ਪੜ੍ਹਦੇ ਹਾਂ, ਸੁਣਦੇ ਹਾਂ ਤੇ ਸਮਝਦੇ ਹਾਂ। ਹਮੇਸ਼ਾ ਕਿਸੇ ਵੀ ਚੀਜ਼ ਨੂੰ ਜਾਣਨ ਦੇ ਲਈ ਇਹ ਪੜਾਅ ਹੁੰਦੇ ਨੇ। ਪਹਿਲਾ ਉਸ ਨੂੰ ਪੜ੍ਹਨਾ, ਦੂਜਾ ਉਸ ਨੂੰ ਸਮਝਣਾ ਤੇ ਤੀਜਾ ਉਹਨੂੰ ਆਪਣੇ ਜੀਵਨ ਵਿੱਚ ਅਪਲਾਈ ਕਰਨਾ, ਆਪਣੇ ਜੀਵਨ ਵਿੱਚ ਵਰਤ ਲੈਣਾ। ਕੁਝ ਐਸੇ ਨੇ ਸੰਸਾਰ ਦੇ ਅੰਦਰ ਜਿਹੜੇ ਪੜ੍ਹਨ ਤੱਕ ਸੀਮਤ ਨੇ, ਕੁਝ ਐਸੇ ਨੇ ਜਿਹੜੇ ਪੜ੍ਹੇ ਨੂੰ ਥੋੜਾ ਬਹੁਤਾ ਸਮਝਣ ਦਾ ਯਤਨ ਵੀ ਕਰਦੇ ਨੇ। ਔਰ ਸਤਿਗੁਰ ਕਹਿੰਦੇ ਨੇ, ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਜਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਜਿਹੜਾ ਗੁਰੂ ਵਾਲਾ ਬਣ ਕੇ ਤੇ ਗੁਰੂ ਦੀ ਗੱਲ ਨੂੰ ਸਮਝ ਕੇ ਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਏ। ਪਰ ਉਹਦੇ ਲਈ ਮੁੱਖ ਪੜਾਅ ਜਿਹੜਾ ਹੈ ਉਹ ਹੈ ਬਾਣੀ ਨੂੰ ਸਭ ਤੋਂ ਪਹਿਲਾਂ ਇਸ ਵਿਸ਼ੇ ਨੂੰ ਇਸ ਪਾਸੇ ਤੋਂ ਸਮਝਣ ਦਾ ਯਤਨ ਕਰਨਾ ਕਿ ਬਾਣੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਮ੍ਰਿਤ ਬਚਨ, ਉਹਨਾਂ ਦੀ ਮੇਰੇ ਜੀਵਨ ਦੇ ਵਿੱਚ ਅਹਿਮੀਅਤ ਕੀ ਹੈ। ਜੇ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸਿਰਫ ਗੁਰੂ ਮੰਨਣਾ ਬਾਹਰੀ ਤੌਰ ਤੇ, ਫਿਰ ਮੇਰੇ ਲਈ ਅਦਬ ਸਿਰਫ ਇੰਨਾ ਕੁ ਹੋਏਗਾ ਵੀ ਮੈਂ ਗੁਰੂ ਦੇ ਚਰਨਾਂ ਵਿੱਚ ਆਇਆ, ਮੱਥਾ ਟੇਕਿਆ, ਭੇਟਾ ਰੱਖੀ, ਪਰਚੀ ਕਟਾਈ, ਚਲਾ ਗਿਆ। ਜੇ ਮੈਂ ਸਤਿਗੁਰ ਦੀ ਬਾਣੀ ਨੂੰ ਸਮਝਣ ਦਾ ਯਤਨ ਕਰਾਂਗਾ, ਇਸ ਤੋਂ ਅਗਲੇ ਪੜਾਅ ਦੇ ਵਿੱਚ ਪਹੁੰਚਾਂਗਾ, ਉੱਥੇ ਫਿਰ ਸਤਿਗੁਰ ਜੀ ਕਹਿੰਦੇ ਨੇ ਗੁਰੂ ਦੀ ਬਾਣੀ ਨੂੰ ਪੜ੍ਹਨਾ, ਗੁਰੂ ਦੀ ਬਾਣੀ ਨੂੰ ਸਮਝਣ ਦਾ ਯਤਨ ਕਰਨਾ, ਇਹ ਦੋ ਚੀਜ਼ਾਂ ਹੋਰ ਮੇਰੇ ਜੀਵਨ ਦੇ ਵਿੱਚ ਮੇਰੇ ਨਾਲ ਜੁੜ ਜਾਣਗੀਆਂ। ਤੇ ਫਿਰ ਜਿਹੜਾ ਤੀਸਰਾ ਪੜਾਅ ਹੈ, ਉੱਥੇ ਫਿਰ ਇਹਦੇ ਨਾਲ ਨਾਲ ਗੁਰੂ ਦੇ ਸ਼ਬਦ ਵਿੱਚ ਜੀਣਾ, ਜਿਹਨੂੰ ਸਤਿਗੁਰ ਜੀ ਬਾਣੀ ਵਿੱਚ ਕਹਿੰਦੇ ਨੇ ਕਿ ਸ਼ਬਦ ਮਰੋ ਫਿਰ ਜੀਵੋ ਸਦ ਹੀ। ਪਾਤਸ਼ਾਹ ਕਹਿੰਦੇ ਨੇ ਸ਼ਬਦ ਵਿੱਚ ਮਰੋਗੇ ਤਾਂ ਤੁਸੀਂ ਸਦਾ ਇਸ ਸੰਸਾਰ ਦੇ ਅੰਦਰ ਜੀਵਨ ਦੀ ਕਾਮਨਾ ਕਰ ਸਕਦੇ ਹੋ। ਸਦਾ ਦਾ ਮਤਲਬ ਹੁੰਦਾ ਹੈ ਹਰ ਵੇਲੇ। ਜਿਵੇਂ ਪ੍ਰਕਿਰਤੀ ਦੇ ਅੰਦਰ ਕੁਝ ਰੁੱਖ ਐਸੇ ਹੁੰਦੇ ਨੇ ਜਿਹੜੇ ਸਦਾ ਬਹਾਰ ਹੁੰਦੇ ਨੇ, ਉਹਨਾਂ ਤੇ ਨਾ ਪਤਝੜ ਦਾ ਕੋਈ ਅਸਰ ਹੁੰਦਾ ਹੈ, ਨਾ ਉਹਨਾਂ ਤੇ ਬਸੰਤ ਰੁੱਤ ਦਾ ਕੋਈ ਅਸਰ ਹੁੰਦਾ ਹੈ। ਉਹਨਾਂ ਦੇ ਪੱਤੇ ਪਤਝੜ ਦੇ ਵਿੱਚ ਝੜਦੇ ਵੀ ਨਹੀਂ ਤੇ ਬਸੰਤ ਦੇ ਵਿੱਚ ਮੌਲਦੇ ਵੀ ਨਹੀਂ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ, ਜਿਹੜਾ ਗੁਰਮੁਖ ਹੈ ਨਾ, ਉਹਦੇ ਜੀਵਨ ਦੇ ਅੰਦਰ ਸੁੱਖ ਦਾ ਤੇ ਦੁੱਖ ਦਾ ਵੀ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹਨੇ ਸਤਿਗੁਰ ਦੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ। ਉਹ ਸਦਾ ਹੀ ਇੱਕੋ ਵਰਗੇ ਰਹਿੰਦੇ ਨੇ, ਉਹ ਸਦਾ ਇੱਕੋ ਵਰਗੇ ਰਹਿੰਦੇ ਨੇ। ਅੱਜ ਜਿਹੜੇ ਬਚਨ ਮੇਰੇ ਸਤਿਗੁਰ ਨੇ ਬਾਣੀ ਦੇ ਵਿੱਚੋਂ ਬਖਸ਼ਿਸ਼ ਕੀਤੇ ਨੇ, ਮੈਂ ਇਸ ਕਰਕੇ ਆਰੰਭਤਾ ਵਿੱਚ ਬੇਨਤੀ ਕੀਤੀ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਜਦੋਂ ਸਮਝਣ ਦੀ ਗੱਲ ਆਉਂਦੀ ਹੈ ਨਾ, ਉਦੋਂ ਅਸਲ ਵਿੱਚ ਅਸੀਂ ਜਿੰਨੇ ਵੀ ਹਾਂ, ਅਸੀਂ ਬੜੇ ਅਵੇਸਲੇ ਹੋ ਜਾਂਦੇ ਹਾਂ। ਉਹਦਾ ਕਾਰਨ ਹੈ ਕਿ ਇੱਕ ਤੇ ਬਾਣੀ ਨੂੰ ਜਦੋਂ ਅਸੀਂ ਪੜ੍ਹਨ ਦਾ ਯਤਨ ਕਰਨੇ ਆ, ਸਮਝਣ ਦਾ ਯਤਨ ਕਰਨੇ ਆ, ਤੇ ਸਾਨੂੰ ਬਾਣੀ ਦੇ ਵਿੱਚੋਂ ਸਾਡਾ ਆਪਣਾ ਅਕਸ਼ ਦਿਸਦਾ ਹੈ, ਜੋ ਮੈਂ ਹਾਂ। ਤੇ ਜਦੋਂ ਮੈਨੂੰ ਮੇਰਾ ਆਪਣਾ ਅਕਸ਼ ਬਾਣੀ ਦੇ ਵਿੱਚੋਂ ਨਜ਼ਰ ਆਉਂਦਾ ਹੈ, ਫਿਰ ਮੈਨੂੰ ਉਹ ਮੰਨਣਾ ਬੜਾ ਔਖਾ ਹੋ ਜਾਂਦਾ ਹੈ ਵੀ ਨਹੀਂ, ਮੈਂ ਵੀ ਐਸਾ ਹਾਂ, ਮੇਰਾ ਜੀਵਨ ਵੀ ਐਸਾ ਹੈ। ਤੇ ਉਸ ਵੇਲੇ ਜਦੋਂ ਮੈਂ ਉਸ ਚੀਜ਼ ਨੂੰ ਮੰਨਣ ਦਾ ਯਤਨ ਕਰਨਾ, ਫਿਰ ਮੈਨੂੰ ਬੜਾ ਔਖਾ ਲੱਗਦਾ ਵੀ ਨਹੀਂ, ਇਹ ਗੱਲ ਤੇ ਬੜੀ ਔਖੀ ਹੈ, ਇਸ ਗੱਲ ਨੂੰ ਕਿਵੇਂ ਬੰਦਾ ਆਪਣੇ ਜੀਵਨ ਵਿੱਚ ਜੀ ਸਕਦਾ ਹੈ। ਅਕਸਰ ਕੁਝ ਚੰਗੇ ਕੰਮ ਦੀ ਗੱਲ ਕਰ ਲਈਏ, ਚਲੋ ਦੂਰ ਨਾ ਜਾਈਏ, ਕਿਸੇ ਨੂੰ ਇਹ ਕਹਿ ਦਈਏ ਵੀ ਰੋਜ਼ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਿਆ ਕਰੋ, ਤੇ ਮੇਰੇ ਵਰਗੇ ਕੋਲੋਂ ਦਲੀਲ ਹੁੰਦੀ ਹੈ ਵੀ ਨਹੀਂ, ਜਦੋਂ ਸਤਿਗੁਰ ਜੀ ਬਖਸ਼ਿਸ਼ ਕਰਨਗੇ, ਕਿਰਪਾ ਕਰਨਗੇ, ਉਦੋਂ ਆ ਜਾਵਾਂਗੇ। ਅਸੀਂ ਜ਼ਿਆਦਾਤਰ ਦਲੀਲਾਂ ਐਸੀਆਂ ਹੀ ਦਿੰਦੇ ਹਾਂ ਕਿ ਜਦੋਂ ਸਤਿਗੁਰ ਦੀ ਕਿਰਪਾ ਹੋਏਗੀ ਉਦੋਂ ਆ ਜਾਵਾਂਗੇ। ਇਹਦਾ ਮਤਲਬ ਹੈ ਮੈਂ ਅਜੇ ਤੱਕ ਇਹ ਗੱਲ ਨਹੀਂ ਸਮਝੀ ਬਾਣੀ ਵਿੱਚੋਂ ਵੀ ਗੁਰੂ ਦੀ ਕਿਰਪਾ ਦਾ ਮਤਲਬ ਕੀ ਹੈ। ਮੈਂ ਇਸ ਕਰਕੇ ਬੇਨਤੀ ਕੀਤੀ ਜਿਹੜੇ ਸਬਜੈਕਟ ਬਾਣੀ ਵਿੱਚ ਸਤਿਗੁਰ ਨੇ ਦਿੱਤੇ ਨੇ, ਕਿਉਂਕਿ ਅਸੀਂ ਕੁਝ ਸ਼ਬਦ ਚੁਣ ਲਏ, ਸਾਨੂੰ ਉਹਨਾਂ ਦੇ ਵਿੱਚੋਂ ਬੜਾ ਰਸ ਆਉਂਦਾ ਹੈ, ਬੜਾ ਆਨੰਦ ਆਉਂਦਾ ਹੈ। ਪ੍ਰੀਤ ਦੀਆਂ ਗੱਲਾਂ ਜਿਵੇਂ ਬਾਣੀ ਵਿੱਚ ਨੇ, ਪ੍ਰੇਮ ਦੀਆਂ ਗੱਲਾਂ ਨੇ ਬਾਣੀ ਦੇ ਵਿੱਚ, ਉਹ ਜਿਹੜੇ ਸ਼ਬਦ ਨੇ ਨਾ, ਉਹ ਸਾਨੂੰ ਇੰਜ ਲੱਗਦੇ ਨੇ ਵੀ ਬਸ ਆਹ ਚੀਜ਼ ਅਸੀਂ ਸੁਣਦੇ ਰਹੀਏ, ਆਹ ਚੀਜ਼ ਨੂੰ ਅਸੀਂ ਸੁਣਦੇ ਰਹੀਏ, ਬੜਾ ਆਨੰਦ ਆ ਰਿਹਾ ਇਹਦੇ ਵਿੱਚੋਂ। ਪਰ ਜਦੋਂ ਗੱਲ ਬਾਣੀ ਦੇ ਵਿੱਚੋਂ ਕਿਸੇ ਵਿਸ਼ੇ ਵਿਕਾਰ ਦੀ ਆਏਗੀ, ਨਿੰਦਾ ਚੁਗਲੀ ਦੀ ਆਏਗੀ, ਮਾਇਆ ਦੀ ਅਪਣਤ ਦੀ ਆਏਗੀ, ਹਉਮੈ ਦੀ ਆਏਗੀ, ਕਿਉਂਕਿ ਐਸੇ ਸ਼ਬਦ ਬੜੇ ਘੱਟ ਨੇ ਜਿਹੜੇ ਸੰਗਤ ਵਿੱਚ ਗਾਇਨ ਕੀਤੇ ਜਾਂਦੇ ਨੇ। ਮੈਂ ਤਾਂ ਬੇਨਤੀ ਕੀਤੀ ਹੈ, ਅਸੀਂ ਤੇ ਸੰਸਾਰ ਦੇ ਅੰਦਰ ਹਾਲਤ ਸਾਡੀ ਹੈ ਵੀ ਅਸੀਂ ਤੇ ਸ਼ਕਲ ਵੇਖ ਕੇ ਸਾਹਮਣੇ ਡਿਸਾਈਡ ਕਰਨੇ ਆ ਵੀ ਕੀ ਸੁਣਾਉਣਾ ਹੈ।
ਵੀ ਕਿਤੇ ਐਸਾ ਨਾ ਹੋਵੇ ਜਿਹੜਾ ਸੁਣਨ ਵਾਲਾ ਹੈ ਉਹਨੂੰ ਇਹ ਗੱਲ ਚੰਗੀ ਨਾ ਲੱਗੇ। ਇਸ ਕਰਕੇ ਸਤਿਗੁਰ ਨੇ ਅੱਜ ਜਿਹੜਾ ਵਿਸ਼ਾ ਦਿੱਤਾ ਇਹਨਾਂ ਦੇ ਵਿੱਚ ਗੱਲ ਫਿਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਨੇ ਕੀਤੀ ਮਾਇਆ ਦੀ ਮੋਹ ਦੀ। ਇਸ ਵਿਸ਼ੇ ਨੂੰ ਆਪਾਂ ਪਿਛਲੇ ਦਿਨੀ ਬੜੀ ਬਰੀਕੀ ਨਾਲ ਸਮਝਣ ਦਾ ਯਤਨ ਕੀਤਾ ਸੀ ਵੀ ਮਾਇਆ ਕੀ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇੱਕ ਬਚਨ ਅਕਸਰ ਇਸ ਪ੍ਰਥਾਏ ਆਪਾਂ ਪੜ੍ਹਦੇ ਤੇ ਸੁਣਦੇ ਵੀ ਹਾਂ ਕਿ ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾਂ ਜਗ ਖਾਇਆ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਤੇ ਜਦੋਂ ਵੀ ਇਹ ਗੱਲ ਆਉਂਦੀ ਅਸੀਂ ਸੋਚਦੇ ਹਾਂ ਵੀ ਸ਼ਾਇਦ ਸੰਸਾਰ ਦੀ ਮਾਇਆ ਦੀ ਕਰੰਸੀ ਦੀ ਗੱਲ ਹੋ ਰਹੀ ਹੈ ਗੁਰਬਾਣੀ ਦੇ ਅੰਦਰ, ਵੀ ਸਤਿਗੁਰ ਕਹਿ ਰਹੇ ਨੇ ਵੀ ਮਾਇਆ ਦੀ ਅਪਨਤ, ਮਾਇਆ ਦੇ ਵਿੱਚ ਜੀਣ ਵਾਲਾ, ਮੈਂ ਮੇਰੀ ਦੇ ਵਿੱਚ ਜੀਣ ਵਾਲਾ। ਅਸਲ ਵਿੱਚ ਮਾਇਆ ਦਾ ਮਤਲਬ ਹੈ ਕੋਈ ਵੀ ਚੀਜ਼ ਜਿਹੜੀ ਮੇਰੇ ਤੱਕ ਸੀਮਤ ਹੈ, ਜਿੰਦੇ ਵਿੱਚ ਮੈਂ ਜੀ ਰਿਹਾ। ਕਈਆਂ ਨੂੰ ਧਿਆਨ ਦੇਣਾ, ਕਈਆਂ ਦੇ ਲਈ ਸਰੀਰ ਮਾਇਆ ਹੁੰਦਾ ਹੈ, ਕਈਆਂ ਦੇ ਲਈ ਸਰੀਰ, ਪੁੱਤਰ ਦਾ ਮੋਹ, ਬੱਚਿਆਂ ਦਾ ਮੋਹ ਜ਼ਰੂਰੀ ਹੈ। ਇਹਦੇ ਤੋਂ ਬਿਨਾਂ ਸੰਸਾਰ ਦੇ ਅੰਦਰ ਉਤਪਤੀ ਨਹੀਂ ਹੈ, ਇਹਦੇ ਤੋਂ ਬਿਨਾਂ ਸੰਸਾਰ ਦੇ ਅੰਦਰ ਜਗਤ ਦੀ ਅਗਲੀ ਪੜਾਅ, ਅਗਲੇ ਪੜਾਅ ਤੱਕ ਜਗਤ ਦਾ ਪਹੁੰਚਣਾ ਸੰਭਵ ਨਹੀਂ ਹੈ। ਪਰ ਜਦੋਂ ਅਸੀਂ ਕਿਸੇ ਗਲਤ ਚੀਜ਼ ਨੂੰ ਵੀ ਸਹੀ ਠਹਿਰਾਉਣ ਦਾ ਯਤਨ ਕਰੀਏ, ਆਪਣੇ ਪੁੱਤਰ ਦੇ ਅੰਦਰ, ਧੀ ਦੇ ਅੰਦਰ, ਪਰਿਵਾਰ ਦੇ ਅੰਦਰ ਵੇਖ ਕੇ, ਉਸ ਵੇਲੇ ਫਿਰ ਸਾਡੇ ਅੰਦਰ ਮਾਇਆ ਦਾ ਮੋਹ ਹੁੰਦਾ ਹੈ। ਸਤਿਗੁਰ ਜੀ ਨੇ ਬਾਣੀ ਦੇ ਅੰਦਰ ਨਾ ਜੇ ਪੁੱਤਰਾਂ ਦੀ ਗੱਲ ਕੀਤੀ ਹੈ ਨਾ, ਤੇ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਠੇਠ ਸ਼ਬਦ ਆਖੇ ਨੇ। ਸਾਹਿਬ ਕਹਿੰਦੇ ਨੇ ਪੁੱਤਰੀ ਕੌਲ ਨਾ ਪਾਲਿਓ। ਪੁੱਛਿਆ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ, ਪੁੱਛਿਆ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ, ਪੁੱਛਿਆ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ, ਸਤਿਗੁਰ ਜੀ ਕੀ ਗੱਲ ਤੁਹਾਨੂੰ ਤੁਹਾਡੇ ਪੁੱਤਰ ਪਿਆਰੇ ਨਹੀਂ ਸਨ? ਤੁਸੀਂ ਆਪਣੇ ਪੁੱਤਰਾਂ ਦੀ ਬਜਾਏ ਆਪਣੇ ਚਰਨਾਂ ਵਿੱਚ ਸੇਵਾ ਕਰਨ ਵਾਲੇ ਸੇਵਕਾਂ ਨੂੰ ਕਿਉਂ ਆਪਣੀ ਥਾਂ ਤੇ ਬਿਠਾ ਦਿੱਤਾ? ਤੁਹਾਨੂੰ ਤੁਹਾਡੇ ਪੁੱਤਰ ਪਿਆਰੇ ਨਹੀਂ ਸਨ? ਤੇ ਸਤਿਗੁਰੂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਪੁੱਤਰ ਪਿਆਰੇ ਨੇ, ਪਰ ਇੰਨੇ ਪਿਆਰੇ ਨਹੀਂ ਵੀ ਪੁੱਤਰ ਗਲਤੀ ਕਰਨ ਤੇ ਮੈਂ ਪੁੱਤਰ ਦੀ ਗਲਤੀ ਦੀ ਵੀ ਵਡਿਆਈ ਸੰਸਾਰ ਵਿੱਚ ਕਰਕੇ ਆਖਾਂ ਵੀ ਨਹੀਂ ਇਹ ਮੇਰਾ ਪੁੱਤਰ ਹੈ, ਇਹਨੇ ਕੁਝ ਗਲਤ ਕਰ ਦਿੱਤਾ ਤੇ ਕੋਈ ਗੱਲ ਨਹੀਂ। ਸਤਿਗੁਰ ਜੀ ਨੇ ਆਖਿਆ ਪੁੱਤਰੀ ਕੌਲ ਨਾ ਪਾਲਿਓ। ਜੇ ਪੁੱਤਰਾਂ ਨੇ ਕੌਲ, ਕੌਲ ਕਹਿੰਦੇ ਨੇ ਸ਼ਬਦ ਨੂੰ, ਬਚਨਾਂ ਨੂੰ, ਜੇ ਪੁੱਤਰਾਂ ਨੇ ਬਚਨ ਨਹੀਂ ਪਾਲੇ, ਨਹੀਂ ਧਿਆਨ ਵਿੱਚ ਰੱਖੇ, ਨਹੀਂ ਉਹਨਾਂ ਤੇ ਪਹਿਰਾ ਦਿੱਤਾ, ਤੇ ਸਤਿਗੁਰ ਕਹਿੰਦੇ ਨੇ ਕਰ ਪੀਰੋ ਕੰਨ ਮੁਰਟੀਐ। ਪਾਤਸ਼ਾਹ ਕਹਿੰਦੇ ਨੇ ਫਿਰ ਮੈਂ ਉਹਨਾਂ ਤੋਂ ਆਪਣੇ ਆਪ ਨੂੰ ਦੂਰ ਕਰ ਲਿਆ। ਫਿਰ ਸਤਿਗੁਰ ਕਹਿੰਦੇ ਨੇ ਮੈਂ ਆਪਣਾ ਮੂੰਹ ਨਹੀਂ ਉਹਨਾਂ ਵੱਲ ਕੀਤਾ, ਮੈਂ ਆਪਣੀ ਪਿੱਠ ਉਹਨਾਂ ਵੱਲ ਕਰ ਲਈ।
ਇਹ ਸਾਡੇ ਲਈ ਬੜਾ ਵੱਡਾ ਸੁਨੇਹਾ ਹੈ ਬਾਣੀ ਦੇ ਅੰਦਰੋਂ। ਅਸੀਂ ਸਿਰਫ ਇਹ ਨਾ ਸੋਚੀਏ ਵੀ ਮੈਂ ਗੁਰੂ ਘਰ ਦੇ ਵਿੱਚ ਰੋਜ਼ ਆਉਣ ਵਾਲਾ ਸਿੱਖ ਹਾਂ, ਮੈਂ ਗੁਰੂ ਦੇ ਬੜੇ ਨੇੜੇ ਹਾਂ। ਨਹੀਂ, ਸਤਿਗੁਰ ਕਹਿੰਦੇ ਨੇ ਮੇਰੇ ਨੇੜੇ ਉਹ ਹੈ ਜਿਹੜਾ ਮੇਰੇ ਦਿੱਤੇ ਹੋਏ ਸਿਧਾਂਤ ਨੂੰ ਆਪਣੇ ਜੀਵਨ ਦੇ ਅੰਦਰ ਆਧਾਰ ਬਣਾ ਕੇ ਜੀਵਨ ਜਿਉਂਦਾ ਹੈ। ਨਹੀਂ ਤੇ ਸਤਿਗੁਰ ਨੇ ਕਹਿ ਦਿੱਤਾ ਹੈ, ਪਾਤਸ਼ਾਹ ਕਹਿੰਦੇ ਨੇ ਆਉਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਸਤਕਾਰ ਨਾਲ ਬੜੇ ਆਉਂਦੇ ਨੇ। ਪਰ ਪਾਤਸ਼ਾਹ ਕਹਿੰਦੇ ਨੇ ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ।